ਰਾਮ ਨਾਮ ਔਖਦ ਦੀਆ, ਏਕਾ ਲਿਵ ਲਾ।
ਤੇ ਜਿਹੜੇ ਜਿਨ੍ਹਾਂ ਦੀ ਡਿਊਟੀ ਲਾਈ ਸੀ ਪ੍ਰਚਾਰ ਕਰਨਾ ਹੈ ਤੇ
ਵਾਹਿਗੁਰੂ ਸੁਧਰ ਸਕਦੀ ਹੈ, ਪਰ ਗੱਲੀਂ ਅਸੀਂ ਚੰਗੀਆਂ।
ਪੰਥ ਵਾਲੀ ਅੰਮ੍ਰਿਤ ਕੇ ਦਾਤੇ ਲੋਕ ਪਰਲੋਕ ਸਹਾਇ।
ਗੁਨਾਹਗਾਰ ਬੰਦਾ ਹੈ। ਮੈਂ ਇੱਦਾਂ ਹੀ ਜਾਵਾਂਗਾ ਗੁਰੂ ਦੇ ਚਰਨਾਂ ਵਿੱਚ।
ਵਿਆਹ ਕਾਰਜਾਂ ਦੀ ਅਰਦਾਸ ਵਾਸਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਸਾਡਾ ਸਰਦਾਰ ਮਿੱਠੂ ਸਿੰਘ ਜੀ। ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ।
ਸੇਵਾ ਤੇ ਸਿਮਰਨ ਮੈਨੂੰ ਬਖਸ਼ੋ ਮੇਰੇ ਸਤਿਗੁਰ ਜੀ, ਸੇਵਾ ਤੇ ਸਿਮਰਨ ਮੈਨੂੰ। ਜੀ, ਸਭ ਤੋਂ ਪਹਿਲਾਂ ਤਾਂ ਗੁਰੂ ਕੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੋ ਕਿ ਨੰਗਲ ਖੁਰਦ ਬੁੱਢਾ ਦਲ ਸਾਡੇ ਜੋ ਭਾਈ ਫੇਰੂ ਜੀ ਦੀ ਯਾਦ ਵਿੱਚ ਅਸਥਾਨ ਬਣਿਆ ਹੋਇਆ ਨੰਗਲ ਖੁਰਦ ਮਾਨਸਾ। ਇੱਥੇ ਬਾਬਾ ਸਰਜੀਤ ਸਿੰਘ ਜੀ ਰਹਿੰਦੇ ਆ, ਜੋ ਸੇਵਾ ਕਰਵਾਉਂਦੇ ਆ, ਬਹੁਤ ਸੋਹਣੀ ਉਹਨਾਂ ਦੀ ਸੇਵਾ, ਉਹਦੀ ਯਾਦ ਵਿੱਚ ਸੀ ਸਮਾਗਮ। ਤੇ ਅੱਜ ਹੋਲਾ ਮਹੱਲਾ ਵੀ ਤੁਹਾਨੂੰ ਪਤਾ ਵੀ ਇਹਨਾਂ ਦਿਨਾਂ ਵਿੱਚ ਮਨਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਮਾਨਸਿਕ ਗੁਲਾਮੀ ਵਿੱਚੋਂ ਦੂਰ ਕਰਕੇ ਤੇ ਸਾਨੂੰ ਇੱਕ ਨਵਾਂ ਪੱਖ ਦਿੱਤਾ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੌਮ ਨੂੰ ਢਹਿੰਦੀ ਕਲਾ ਵਿੱਚ ਨਹੀਂ ਜਾਣ ਦਿੱਤਾ। ਉੱਥੇ ਵੀਰ ਰਸੀ ਕੀਰਤਨ ਹੋਇਆ, ਕਥਾ, ਗੁਰਮਤਿ ਵਿਚਾਰਾਂ, ਗੱਤਕਾ ਸਿਖਾਉਣਾ, ਦੋ ਪੱਖ ਬਣਾ ਲੈਣੇ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਕਿ ਅਸੀਂ ਜਿਵੇਂ ਹੋਲਕਾ ਦੇ ਨਾਲ ਹਰਨਾਕਸ਼ ਸੀ ਜਿਹੜਾ ਉਹ ਮੁਕਾਬਲਾ ਕਰਦਾ ਤੇ ਉਹਨਾਂ ਨੂੰ ਕੋਈ ਮਾਰ ਨਹੀਂ ਸਕਿਆ, ਇਸੇ ਤਰ੍ਹਾਂ ਹਰ ਵਕਤ ਅਸੀਂ ਇਹ ਜ਼ੁਲਮ ਦੇ ਮੁਕਾਬਲੇ ਤੇ ਕਾਮ, ਕ੍ਰੋਧ, ਹੰਕਾਰ ਨੂੰ ਕਾਬੂ ਵਿੱਚ ਰੱਖ ਕੇ ਅਸੀਂ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਕਰੀਏ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕੀਤੀ। ਇੱਥੇ ਭਾਈ ਫੇਰੂ ਜੀ ਦੀ ਯਾਦ ਵਿੱਚ ਬਹੁਤ ਸੋਹਣਾ ਸਮਾਗਮ ਜੋ ਬਾਬਾ ਜੀ ਵੱਲੋਂ ਕੀਤਾ ਗਿਆ, ਕਥਾ ਕੀਰਤਨ ਰਾਹੀਂ ਆਪਾਂ ਹਾਜ਼ਰੀ ਭਰੀ ਆ ਸਾਰਿਆਂ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੋ JAGDA PUNJAB ਜਗ੍ਹਾ ਤੋਂ ਜਗ੍ਹਾ ਤੇ ਜਾ ਕੇ ਹਰ ਗੱਲ ਨੂੰ ਦੁਨੀਆ ਦੇ ਵਿੱਚ ਪਹੁੰਚਾਉਂਦਾ ਹੈ। ਬਹੁਤ ਧੰਨਵਾਦ ਜੀ।
ਇਹ ਗੁਰੂ ਕੀ ਸਾਧ ਸੰਗਤ ਜੀ, ਜੋ ਬਾਬਾ ਫੇਰੂ ਜੀ ਦਾ ਸਥਾਨ ਹੈ, ਗੁਰਦੁਆਰਾ ਬਾਬਾ ਫੇਰੂ ਜੀ ਛਾਉਣੀ ਸਾਹਿਬ, ਤੇ ਸਾਰੀਆਂ ਸੰਗਤਾਂ ਨੂੰ ਸਾਡੀ ਪਹਿਲਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਸਮਾਗਮ ਹੈ, ਧੰਨ ਧੰਨ ਬਾਬਾ ਫੇਰੂ ਜੀ, ਉਹਨਾਂ ਦੀ ਯਾਦ ਦੇ ਵਿੱਚ ਹੋਇਆ ਹੈ, ਕਿਉਂਕਿ ਬਾਬਾ ਫੇਰੂ ਜੀ ਬੜੇ ਕਮਾਈ ਵਾਲੇ ਸਨ। ਇਸ ਕਰਕੇ ਉਹਨਾਂ ਦੀ ਇਹ ਜਗ੍ਹਾ ਜੋ ਬਣੀ ਹੋਈ ਹੈ, ਸਥਾਨ ਬਣਿਆ ਹੋਇਆ ਹੈ, ਗੁਰਦੁਆਰਾ ਸਾਹਿਬ ਬਾਬਾ ਫੇਰੂ ਜੀ ਛਾਉਣੀ ਸਾਹਿਬ, ਸਾਡੇ ਜਥੇਦਾਰ ਪੰਥ ਰਤਨ ਸੇਵਾ ਰਤਨ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ 96 ਕਰੋੜੀ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਰਹਿਨੁਮਾਈ ਅਨੁਸਾਰ ਇਹ ਸਾਰਾ ਕਾਰਜ ਚੱਲ ਰਿਹਾ ਹੈ, ਜਿਹਦੇ ਵਿੱਚ ਬਾਬਾ ਜੀ ਰਾਜਵੀਰ ਸਿੰਘ ਜੀ ਘਰਾਂਗਣੇ ਵਾਲੇ ਭੋਗਾਂ ਦੇ ਉੱਤੇ ਪਹੁੰਚੇ ਹਨ ਤੇ ਬੜਾ ਸੋਹਣਾ ਕੀਰਤਨ ਦਾ ਆਨੰਦ ਆਇਆ ਹੈ। ਸੰਗਤਾਂ ਨੇ ਬੜਾ ਸਹਿਯੋਗ ਦਿੱਤਾ ਹੈ। ਨਗਰ ਨਿਵਾਸੀਆਂ ਨੇ, ਇਲਾਕਾ ਨਿਵਾਸੀ ਸੰਗਤਾਂ ਇਕੱਠੀਆਂ ਹੋਈਆਂ, ਸਾਰਿਆਂ ਨੇ ਬੜੇ ਪ੍ਰੇਮ ਦੇ ਨਾਲ ਗੁਰੂ ਕੀ ਬਾਣੀ, ਗੁਰੂ ਕਾ ਕੀਰਤਨ ਸੁਣਿਆ। ਸੋ ਸਾਰੀਆਂ ਸੰਗਤ ਨੂੰ ਸਾਡੀ ਜੋ ਇਹ ਅਪੀਲ ਹੈ ਕਿ ਗੁਰਦੁਆਰਾ ਇੱਥੇ ਬਾਬਾ ਫੇਰੂ ਜੀ ਦੇ ਸਥਾਨ ਤੇ ਹਰ ਮਹੀਨੇ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਮਨਾਇਆ ਜਾਂਦਾ ਹੈ ਤੇ ਹੁਣ ਬਾਬਾ ਜੀ ਵੱਲੋਂ ਕੀਰਤਨ ਦੀ ਸੇਵਾ ਵੀ ਹੋਇਆ ਕਰੂਗੀ ਤੇ ਸਾਰੀਆਂ ਸੰਗਤਾਂ ਪਹੁੰਚਿਆ ਕਰੋ, ਗੁਰੂ ਕਾ ਲਾਹਾ ਪ੍ਰਾਪਤ ਕਰਿਆ ਕਰੋ। ਬਾਬਾ ਜੀ ਦਾ ਮਹਾਨ ਬਹੁਤ ਵਧੀਆ ਕੀਰਤਨ ਹੈ ਜੋ ਗੁਰੂ ਕੀ ਬਾਣੀ ਦਾ ਜਸ ਕਰਦੇ ਹੈ। ਸੋ ਅੱਜ ਜਿਹੜਾ ਮਹਾਨ ਸਮਾਗਮ ਹੈ, ਇਹ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਹੈ ਤੇ ਨਾਲ ਚੇਤਰ ਮਹੀਨੇ ਦੀ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ ਅਤੇ ਹੋਲੀ ਦਾ ਤਿਉਹਾਰ ਹੈ। ਸੰਗਤਾਂ ਨੇ, ਨਗਰ ਨਿਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਬੜੀ ਉਤਸ਼ਾਹ ਦੇ ਨਾਲ, ਬੜੀ ਖੁਸ਼ੀ ਦੇ ਨਾਲ ਇਹ ਦਿਹਾੜਾ ਸਾਰੀਆਂ ਸੰਗਤਾਂ ਨੇ ਮਨਾਇਆ ਭਾਈ। ਸੋ ਕੱਲ੍ਹ ਨੂੰ ਖਾਲਸੇ ਦਾ ਹੋਲਾ ਮਹੱਲਾ ਹੈ, ਜੋ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅਨੰਦਪੁਰ ਸਾਹਿਬ ਵਿਖੇ ਸਾਰੀਆਂ ਸੰਗਤਾਂ ਨੂੰ ਪਤਾ ਹੈ, ਚੱਲ ਰਿਹਾ ਬਹੁਤ ਮਹਾਗਮ ਸਮਾਗਮ। ਇਸ ਕਰਕੇ ਸਾਡੀ ਫੇਰ ਦੁਬਾਰਾ ਬੇਨਤੀ ਹੈ ਸੰਗਤ ਨੂੰ ਕਿ ਇਹ ਜਿਹੜਾ ਸਥਾਨ ਹੈ, ਇਹ ਬਾਬਾ ਫੇਰੂ ਜੀ ਦਾ ਸਥਾਨ ਹੈ ਔਰ ਹਰ ਮਹੀਨੇ ਪੂਰਨਮਾਸ਼ੀ ਦਾ ਪਵਿੱਤਰ ਦਿਹਾੜਾ ਇੱਥੇ ਮਨਾਇਆ ਜਾਂਦਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਹੈ, ਹਰ ਸੰਗਤਾਂ ਦੀਆਂ ਅਰਦਾਸਾਂ, ਬੇਨਤੀਆਂ, ਜੋਦੜੀਆਂ ਪ੍ਰਵਾਨ ਹੁੰਦੀਆਂ ਹਨ। ਇਸ ਕਰਕੇ ਸਾਰੀਆਂ ਸੰਗਤਾਂ ਭਾਈ ਇਲਾਕੇ ਦੇ ਵਿੱਚੋਂ ਚੱਲ ਕੇ ਪੂਰਨਮਾਸ਼ੀ ਦੇ ਪਵਿੱਤਰ ਦਿਹਾੜੇ ਤੇ ਪਹੁੰਚਿਆ ਕਰੋ, ਲਾਹਾ ਪ੍ਰਾਪਤ ਕਰਿਆ ਕਰੋ। ਬਾਬਾ ਜੀ ਘਰਾਂਗਣੇ ਵਾਲੇ ਬਾਬਾ ਰਾਜਵੀਰ ਸਿੰਘ ਜੀ ਹਰ ਪੂਰਨਮਾਸ਼ੀ ਦੇ ਉੱਤੇ ਸਮਾਗਮ ਦੇ ਉੱਤੇ ਆ ਕੇ ਨਗਰ ਕੀਰਤਨ ਦੇ ਰੂਪ ਦੇ ਵਿੱਚ ਗੁਰੂ ਕਾ ਜਸ, ਗੁਰੂ ਕਾ ਜੋ ਮਹਾਰਾਜ ਸੱਚੇ ਪਾਤਸ਼ਾਹ ਦੀ ਦਰਸ਼ਨ ਮੇਲੇ ਕਰਕੇ ਸਾਰੀਆਂ ਸੰਗਤਾਂ, ਬਾਬਾ ਜੀ ਦਾ ਵੀ ਧੰਨਵਾਦ ਹੈ, ਕਿਉਂਕਿ ਇਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਦੇ ਉੱਤੇ ਆਪ ਜੀ ਦੇ ਜਥੇ ਸਮੇਤ ਪਹੁੰਚ ਕੇ ਸੇਵਾ ਕੀਤੀ ਹੈ, ਕੀਰਤਨ ਕੀਤਾ ਹੈ, ਸੰਗਤਾਂ ਨੂੰ ਬਹੁਤ ਹੀ ਵਧੀਆ ਭਾਵਨਾ ਦੇ ਨਾਲ ਗੁਰੂ ਕੀ ਬਾਣੀ ਸੁਣਾਈ ਹੈ। ਤੇ ਬਾਬਾ ਜੀ ਦਾ ਵੀ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਹੋਰ ਸਾਰੀਆਂ ਸੰਗਤਾਂ ਜੋ ਵੀ ਪਹੁੰਚੀਆਂ ਹਨ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।